ਸਤਿਨਾਮ। ਧੰਨ ਵਾਹਿਗੁਰੂ ਸਾਹਿਬ ਜੀ। ਜੋ ਹਮਾਰੀ ਬਿਧ ਹੋਤੀ ਮੇਰੇ ਸਤਿਗੁਰਾ, ਸਾ ਬਿਧ ਤੁਮ ਹਰ ਜਾਣੋ ਆਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨ ਪੂਛਤ। ਗੁਰ ਸਤਿਗੁਰ ਸੰਗ ਗਿਰੇ ਹਮ ਥਾਪੇ। ਹਮ ਰੁਲਤੇ ਫਿਰਤੇ ਕੋਈ ਬਾਤ ਨ ਪੂਛਤ। ਗੁਰ ਸਤਿਗੁਰ ਸੰਗ ਗਿਰੇ ਹਮ ਥਾਪੇ। ਜੁਗੋ ਜੁਗ ਅਟਲ ਦੋ ਜਹਾਨਾਂ ਦੇ ਵਾਲੀ, ਚਵਰ ਤਖਤਾਂ ਦੇ ਮਾਲਕ ਬਖਸ਼ੰਦ ਪਾਤਸ਼ਾਹ, ਧੰਨ ਧੰਨ ਸਾਹਿਬ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਪਾਵਨ ਪਵਿੱਤਰ ਹਜ਼ੂਰੀ ਦੇ ਅੰਦਰ ਹਾਜ਼ਰੀਆਂ ਲਵਾ ਰਹੀ ਅਤੇ ਸਤਿਗੁਰਾਂ ਜੀ ਦੀ ਪਾਵਨ ਮੁਬਾਰਕ ਨਿੱਘੀ ਗੋਦ ਦਾ ਆਨੰਦ ਮਾਣ ਰਹੀ ਪਰਮ ਸਨਮਾਨਯੋਗ ਗੁਰੂ ਪਿਆਰੀ, ਗੁਰੂ ਸਵਾਰੀ, ਖਾਲਸਾ ਰੂਪ ਸਾਧ ਸੰਗਤ ਜੀਓ, ਵੱਡੇ ਹੀ ਭਾਗ ਹਨ।
ਸ਼ਹੀਦਾਂ ਦੇ ਸਰਤਾਜ, ਰਹਿਮਤਾਂ ਦੇ ਭੰਡਾਰ, ਪੰਚਮ ਪਾਤਸ਼ਾਹ ਧੰਨ ਸਾਹਿਬ ਸ੍ਰੀ ਗੁਰੂ ਅਰਜਨ ਦੇਵ ਮਹਾਰਾਜ ਜੀਆਂ ਦੀ ਮੁਬਾਰਕ ਰਸਨਾ ਤੋਂ ਉਚਾਰਨ ਕੀਤੀ ਹੋਈ ਪਾਵਨ ਬਾਣੀ ਸ੍ਰੀ ਸੁਖਮਨੀ ਸਾਹਿਬ ਜੀ ਦੀ ਬਾਣੀ ਦੀ ਆਪਾਂ ਹਰ ਰੋਜ਼ ਲੜੀਵਾਰ ਵਿਚਾਰਾਂ ਦੀ ਸਾਂਝ ਪਾਉਂਦੇ ਹਾਂ। 13ਵਾਂ ਸ਼ਲੋਕ, 13ਵੇਂ ਸ਼ਲੋਕ ਦੀ ਪੰਜਵੀਂ ਪੌੜੀ ਹੈ। ਸਤਿਗੁਰੂ ਬਖਸ਼ਿਸ਼ ਕਰਦੇ ਨੇ, ਸੰਤ ਕਾ ਦੋਖੀ ਅਧ ਬੀਚ ਤੇ ਟੂਟੈ, ਸੰਤ ਕਾ ਦੋਖੀ ਕਿਤੈ ਕਾਜ ਨ ਪਹੁੰਚੈ। ਕਿਸੇ ਦੀ ਨਿੰਦਿਆ ਕਰਨੀ, ਕਿਸੇ ਨੂੰ ਬੁਰਾ ਭਲਾ ਬੋਲਣਾ ਬਿਨਾਂ ਮਤਲਬ ਤੋਂ, ਉਹਨੂੰ ਨਿੰਦਕ ਕਹਿੰਦੇ ਨੇ। ਅਤੇ ਗੁਰਬਾਣੀ ਦੇ ਅੰਦਰ ਐਸੇ ਨਿੰਦਕ ਦਾ ਸਤਿਗੁਰੂ ਕਹਿੰਦੇ ਨੇ, ਸਭੇ ਔਖਦ ਕੀਤਿਆਂ ਨਿੰਦਕ ਕਾ ਦਾਰੂ ਨਾਹੀ। ਲੋਕ ਦਾ ਸੁੱਖ, ਪਰਲੋਕ ਦਾ ਸੁੱਖ, ਸਰੀਰਕ ਤੰਦਰੁਸਤੀਆਂ, ਮਾਨਸਿਕ ਤੰਦਰੁਸਤੀ, ਜੋ ਤੈਨੂੰ ਚਾਹੀਦਾ, ਸਤਿਗੁਰੂ ਕਹਿੰਦੇ ਨੇ, ਜੋ ਮੰਗੈ ਠਾਕੁਰ ਆਪਣੇ ਤੇ ਸੋਈ ਸੋਈ, ਹਰ ਇੱਕ ਚੀਜ਼ ਇੱਥੇ ਮਿਲਦੀ ਹੈ। ਪਰ ਜਦੋਂ ਨਿੰਦਕ ਦੀ ਗੱਲ ਹੁੰਦੀ ਹੈ ਤਾਂ ਸਤਿਗੁਰੂ ਕਹਿੰਦੇ ਨੇ, ਸਾਰੀਆਂ ਦਵਾਈਆਂ ਰੱਬ ਨੇ ਬਖਸ਼ਿਸ਼ ਕੀਤੀਆਂ ਨੇ, ਬਣਾਈਆਂ ਨੇ, ਪਰ ਰੱਬ ਵੀ ਕਹਿੰਦਾ ਨਿੰਦਕ ਬੰਦੇ ਦਾ, ਨਿੰਦਕ ਇਨਸਾਨ ਦਾ ਕੋਈ ਇਲਾਜ ਨਹੀਂ ਹੈ। ਨਿੰਦਕ ਕਾ ਦਾਰੂ, ਕਿਉਂਕਿ ਨਿੰਦਕ ਬੰਦਾ ਜਿਹਨੇ ਨਿੰਦਣਾ ਉਹ ਰੱਬ ਨੂੰ ਵੀ ਨਿੰਦ ਦੇਗਾ, ਜਿਹਨੇ ਨਿੰਦਣਾ ਰੱਬ ਦੇ ਦਰ ਨੂੰ ਵੀ ਨਿੰਦ ਦੇਗਾ, ਰੱਬ ਦੇ ਪਿਆਰਿਆਂ ਨੂੰ ਵੀ ਨਿੰਦ ਦੇਗਾ। ਤਾਂ ਕਰਕੇ ਗੁਰੂ ਅਰਜਨ ਦੇਵ ਮਹਾਰਾਜ ਜੀ ਨੇ ਇੱਕ ਦਫਾ ਨਹੀਂ, ਸੈਂਕੜਿਆਂ ਦਫਾ ਇਸ ਪਾਵਨ ਸ਼ਬਦ ਦੇ ਅੰਦਰ, ਪਾਵਨ 13ਵੇਂ ਸ਼ਲੋਕ ਦੇ ਵਿੱਚ ਨਿੰਦਕਾਂ ਦੀ ਗੱਲ ਕੀਤੀ ਹੋਈ ਹੈ ਕਿ ਨਿੰਦਕ ਜਿਹੜਾ ਹੈ ਅੱਧ ਵਿੱਚ ਤੇ ਟੁੱਟੇ, ਜਿਹੜਾ ਮਰਜ਼ੀ ਕੰਮ ਕਰ ਲੇ, ਜੋ ਮਰਜ਼ੀ ਉਹ ਸ਼ੁਰੂ ਕਰੇ, ਤਾਂ ਅੱਧ ਵਿੱਚ ਮਤਲਬ ਉਹਦਾ ਕੰਮ ਕੋਈ ਪੂਰਾ ਨਹੀਂ ਹੋਵੇਗਾ। ਕੰਮ ਕਰਨਾ ਰੱਬ ਨੇ ਪੂਰਾ, ਹੁਣ ਜੇ ਪੂਰਾ ਕੰਮ ਹੋਣਾ, ਭਾਵੇਂ ਕੋਈ ਵੀ ਹੈ, ਸਕੂਨ ਮਿਲਣਾ, ਅਤੇ ਉਹ ਸਾਰੀ ਜ਼ਿੰਦਗੀ ਸਕੂਨ ਤੋਂ ਰਹਿਣਾ ਵਾਂਝਾ। ਰੱਬ ਨੇ ਵਾਂਝਾ ਰੱਖਣਾ, ਕਿਉਂਕਿ ਰੱਬ ਤੋਂ ਉਹ ਵਾਂਝਾ ਹੋਇਆ, ਰੱਬ ਦੇ ਗਿਆਨ ਤੋਂ, ਰੱਬ ਦੀ ਸਮਝ ਤੋਂ, ਆਪਣੇ ਹਿਸਾਬ ਦੇ ਨਾਲ ਜਦੋਂ ਚਾਰ ਛਿੱਲੜ ਆਉਂਦੇ ਨੇ, ਸਕੂਨ ਦੇ ਚਾਰ ਪਲ ਆਏ, ਤਾਂ ਉਦੋਂ ਆਪਣੇ ਹਿਸਾਬ ਦੇ ਨਾਲ ਜਿਉਣਾ ਸ਼ੁਰੂ ਕਰ ਦਿੰਦਾ, ਆਪਣੇ ਹਿਸਾਬ ਦੇ ਨਾਲ ਬੋਲਣਾ ਸ਼ੁਰੂ ਕਰ ਦਿੰਦਾ।
ਤਾਂ ਇਹਦੇ ਕਰਕੇ ਸੰਤ ਕਾ ਦੋਖੀ ਕਿਤੈ ਕਾਜ ਨਾ ਪਹੁੰਚੇ, ਮਤਲਬ ਕਿਸੇ ਕੰਮ ਤੱਕ ਅਸਲ ਮਾ ਤਾਂ ਕੰਮ ਪੂਰਾ ਹੋਣਾ ਕੀ ਹੈ, ਕਿਤੈ ਕਾਜ ਨਾ ਪਹੁੰਚੇ, ਕੋਈ ਵੀ ਕੰਮ ਉਹਦੇ ਹੱਥ ਨਹੀਂ ਲੱਗੇਗਾ। ਸਕੂਨ ਲੱਭੇਗਾ, ਖੁਸ਼ੀਆਂ ਲੱਭੇਗਾ, ਨਹੀਂ ਮਿਲਣਗੀਆਂ, ਕਿਉਂਕਿ ਉਹਦੀ ਇੱਕ ਆਦਤ ਬਣ ਜਾਂਦੀ ਹੈ, ਉਹ ਹੈ ਕਿ ਕਿਸੇ ਦੀ ਨਿੰਦਿਆ ਕਰਨੀ ਹੈ। ਤੇ ਸਭ ਤੋਂ ਜ਼ਿਆਦਾ ਉਜਾੜ ਜ਼ਿੰਦਗੀ ਦਾ, ਸਭ ਤੋਂ ਜ਼ਿਆਦਾ ਖੁਸ਼ੀਆਂ ਦਾ ਉਜਾੜ ਕਿਸੇ ਦੀ ਨਿੰਦਿਆ ਕਰਨੀ ਹੈ। ਤਾਂ ਸਤਿਗੁਰੂ ਕਹਿੰਦੇ ਨੇ ਕਿਸ ਤਰੀਕੇ ਦੇ ਨਾਲ ਭਰਮਾਉਂਦਾ? ਸੰਤ ਕਾ ਦੋਖੀ ਕੋ ਉਦਿਆਨ ਭਰਮਾਈਐ। ਉਦਿਆਨ ਕਹਿੰਦੇ ਨੇ ਜੰਗਲ ਨੂੰ। ਹੁਣ ਜਿਵੇਂ ਜੰਗਲ ਦੇ ਵਿੱਚ ਇਨਸਾਨ ਚਲਿਆ ਗਿਆ, ਹੁਣ ਉਹਦੇ ਵਿੱਚੋਂ ਵਾਪਸ ਆਉਣਾ ਬੜਾ ਮੁਸ਼ਕਲ ਹੈ। ਇਸੇ ਹੀ ਤਰ੍ਹਾਂ ਜਿਹੜਾ ਨਿੰਦਕ ਦੋਖੀ ਬਣ ਗਿਆ ਨਾ ਕਿਸੇ ਦਾ, ਤਾਂ ਉਹ ਫਿਰ ਦੁੱਖਾਂ ਦੇ ਵਿੱਚ ਇੱਦਾਂ ਪੈਂਦਾ, ਹੁਣ ਸੁੱਖ ਲੱਭਦਾ, ਸੁੱਖ ਉਹਨੂੰ ਮਿਲਦੇ ਨਹੀਂ ਨੇ। ਤਾਂ ਸਤਿਗੁਰੂ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ, ਸੰਤ ਕਾ ਦੋਖੀ ਉਝੜ ਪਾਈਐ ਕੁਰਾਹੇ। ਉਝੜ ਕਹਿੰਦੇ ਨੇ ਕੁਰਾਹਾ, ਉਗਲ ਜਿਹੜਾ ਰਸਤੇ ਦਾ ਕੁਰਾਹੇ ਪੈ ਗਿਆ, ਹੁਣ ਉਹਨੂੰ ਰਸਤੇ ਦਾ ਕੀ ਪਤਾ ਚੱਲੇਗਾ ਜਿਹੜਾ ਪਿਆ ਕੁਰਾਹੇ ਤੇ ਹੈ। ਸਤਿਗੁਰੂ ਕਹਿੰਦੇ ਨੇ ਕਿਸੇ ਦੀ ਨਿੰਦਿਆ ਕਰਨੀ ਕੁਰਾਹੇ ਤੇ ਪੈਣਾ, ਰੱਬ ਦੀ ਰਜ਼ਾ ਤੋਂ ਬਾਹਰ ਚੱਲਣਾ ਕੁਰਾਹੇ ਤੇ ਪੈਣਾ ਹੈ, ਰੱਬ ਦੀ ਰਜ਼ਾ ਤੋਂ ਬਾਹਰ ਹੋਣਾ, ਖੁਸ਼ੀਆਂ ਤੋਂ ਵਾਂਝੇ ਹੋਣਾ ਹੈ। ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਦੁਨੀਆ ਦੇ ਵਿੱਚ ਰੱਬ ਨੇ ਹਰ ਇੱਕ ਨੂੰ ਕਿਤੇ ਨਾ ਕਿਤੇ ਗੁਣ ਬਖਸ਼ੇ ਨੇ। ਜੇ ਕਿਸੇ ਦੇ ਕੋਲ ਔਗਣ ਹੈ ਤਾਂ ਗੁਣ ਵੀ ਹੈ। ਪਰ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਜਿਹੜਾ ਨਿੰਦਿਆ ਕਰ ਲੈਂਦਾ ਉਹਦੇ ਅੰਦਰ ਕੁਝ ਵੀ ਨਹੀਂ ਹੈ। ਸੰਤ ਕਾ ਦੋਖੀ ਅੰਤਰ ਤੇ ਥੋਥਾ, ਥੋਥਾ ਕਹਿੰਦੇ ਨੇ ਖਾਲੀ। ਤਾਂ ਕਿਤੇ ਨਾ ਕਿਤੇ ਕਿਸੇ ਨਾ ਕਿਸੇ ਤਰੀਕੇ ਦੇ ਵਿੱਚ ਗੁਣ ਹੁੰਦਾ, ਹਰ ਇੱਕ ਦੇ ਕੋਲ ਹੈ ਗੁਣ। ਪਰ ਜਿਹੜਾ ਕਿਸੇ ਦੀ ਨਿੰਦਿਆ, ਕਿਸੇ ਦਾ ਦੁੱਖ ਦੇਣਾ ਸ਼ੁਰੂ ਕਰ ਦਿੰਦਾ ਕਿਸੇ ਨੂੰ, ਤਾਂ ਉਹ ਆਪਣੇ ਦੁੱਖ ਸੁੱਖ ਜਿਹੜੇ ਨੇ ਆਪਣੇ ਆਪ ਹੀ ਉਜਾੜ ਲੈਂਦਾ। ਗੁਣ ਵੀ ਉਹਦੇ ਚਲੇ ਗਏ ਨੇ, ਹੁਣ ਅੰਦਰੋਂ ਥੋਥਾ ਹੈ। ਹੁਣ ਜਿਹੜਾ ਅੰਦਰੋਂ ਥੋਥਾ ਹੈ, ਜਿਉ ਸਾਸ ਬਿਨਾ ਮਿਰਤਕ ਕੀ ਲੋਥਾ। ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਉਹਦਾ ਸਰੀਰ ਇੱਦਾਂ ਦਾ ਜਿਵੇਂ ਸਵਾਸ ਤੋਂ ਬਿਨਾਂ ਡੈੱਡ ਬੋਡੀ ਲੋਥਾ ਪਈ ਹੈ, ਲੋਥ ਪਈ ਹੈ। ਮਾਰਦਾ ਤਾਂ ਬੜੀਆਂ ਹੰਬਲਾਂ ਹੈ, ਮਾਰਦਾ ਤਾਂ ਗੱਲਾਂ ਦੇ ਨਾਲ ਤਾਂ ਬੜੀ ਦੂਰ ਦੀਆਂ ਗੱਲਾਂ ਕਰਦਾ, ਪਰ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਇਹ 'ਤੇ ਯਕੀਨ ਨਾ ਕਰੀਂ, ਇਹ ਅੰਦਰੋਂ ਥੋਥਾ ਹੈ, ਮਿਰਤਕ ਦੀ ਨਿਆਈ ਹੈ, ਤਾਂ ਮਰਿਆ ਹੋਇਆ ਹੈ।
ਤਾਂ ਇਹਦੇ ਕਰਕੇ ਮਰਿਆ ਕਿਉਂ ਆ ਕਿ ਉਹਨਾਂ ਨੇ ਜਿਹੜਾ ਅੰਦਰ ਦਾ ਬੀਜਣਾ ਸੀ ਉਹ ਸਾਰਾ ਇਹਨੇ ਉਜਾੜਿਆ ਹੋਇਆ ਹੈ। ਅਤੇ ਸੰਤ ਕੇ ਦੋਖੀ ਕੀ ਜੜ ਕਿਛ ਨਾਹੀ, ਐਦਾਂ ਦੋਖੀ ਬੰਦੇ ਦੀ ਜੜ ਕਿਤੇ ਲੱਗਦੀ ਨਹੀਂ। ਹੁਣ ਜੜ ਸੁੱਖਾਂ ਕਰਕੇ ਲਾਈ ਜਾਂਦੀ ਹੈ, ਜੜ ਲਾਈ ਜਾਂਦੀ ਹੈ ਕਿ ਦੁਨੀਆ ਦੇ ਵਿੱਚ ਸਾਡੀ ਖਾਨਦਾਨ ਦੀ ਵੇਲ ਵਧੇ, ਉਹ ਸਭ ਕੁਝ ਹੀ ਉਜਾੜ ਲੈਂਦਾ ਆਪਣਾ, ਕਿਤੇ ਉਹਦੀ ਜੜ ਨਹੀਂ ਲੱਗਦੀ। ਆਪਨ ਬੀਜ ਆਪੇ ਹੀ ਖਾਏ, ਕਿਹਨੂੰ ਦੋਸ਼ ਦਿੱਤਾ ਜਾਵੇ? ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਤੂੰ ਕਿਸੇ ਤੇ ਦੋਸ਼ ਨਾ ਦੇਈਂ, ਜੋ ਕੁਝ ਤੂੰ ਬੀਜਿਆ ਉਹਦਾ ਫਲ ਤੈਨੂੰ ਅੱਜ ਮਿਲਦਾ ਪਿਆ। ਚੰਗਾ ਬੀਜਿਆ ਹੁੰਦਾ ਤਾਂ ਚੰਗਾ ਹੋਣਾ ਸੀ। ਹੁਣ ਜਿਹੜੇ ਹਿਸਾਬ ਦੇ ਨਾਲ ਤੈਨੂੰ ਦੁੱਖ ਮਿਲ ਰਹੇ ਨੇ, ਪਰਿਵਾਰ ਦਾ ਤੈਨੂੰ ਵਿਜੋਗ ਲੱਗੇ ਹੈ, ਦੁਨੀਆ ਦੇ ਵਿੱਚ ਜਿੱਥੇ ਵੀ ਤੂੰ ਵਿਚਰਦਾ ਹੈ ਸਾਰੇ ਤੇਥੋਂ ਪਾਸਾ ਵੱਟਦੇ ਨੇ। ਕਿਉਂ? ਕਿਉਂਕਿ ਤੂੰ ਇੱਦਾਂ ਦਾ ਬੀਜ ਬੀਜਿਆ ਹੈ। ਰੱਬ ਨੇ ਤੈਨੂੰ ਕੁਝ ਦਿੱਤਾ ਹੈ ਤਾਂ ਜੇ ਤੇਰੇ ਕੋਲ ਸਮਰੱਥਾ ਹੈ ਤਾਂ ਦੁਨੀਆ ਦੇ ਨਾਲ ਚੱਲ। ਸਤਿਗੁਰੂ ਕਹਿੰਦੇ ਨੇ ਦੁਨੀਆ ਦੇ ਸੰਸਾਰ ਦੇ ਵਿੱਚ ਨਿਰੰਕਾਰ, ਇਹਦੇ ਵਿੱਚੋਂ ਲੱਭਣਾ ਨਿਰੰਕਾਰ। ਤਾਂ ਜਦੋਂ ਨਿਰੰਕਾਰ ਨੂੰ ਲੱਭੇਗਾ ਤਾਂ ਤੈਨੂੰ ਮਿਲੇਗਾ। ਜਿਸ ਤਰ੍ਹਾਂ ਭਗਤ ਸੂਰਦਾਸ ਜੀ ਹੋਏ ਨੇ, ਉਹਨਾਂ ਦਾ ਕੰਮ ਸੀ ਕਿ ਲੋਕਾਂ ਦੇ ਘਰ ਲੱਕੜਾਂ ਸਿੱਟਣੀਆਂ। ਉਹਨੇ ਬੜੀ ਖਿਦਮਤ ਦੇ ਨਾਲ ਇਹ ਆਪਣਾ ਕੰਮ ਕਰਦਾ ਸੀ ਕਿ ਮੇਰਾ ਕੰਮ ਹੀ ਆਪਣਾ ਧਰਮ ਬਣਾਇਆ ਸੀ ਉਹਨੇ। ਬੜਾ ਘਰ ਦੇ ਵਿੱਚ ਜਾਣਾ, ਲੱਕੜਾਂ ਜੋ ਵੀ ਚਾਹੀਦੀਆਂ ਸੀ ਘਰ ਸੁੱਟ ਆਉਂਦਾ ਸੀ, ਜਿਤਨੇ ਕੁ ਉਹਦੀ ਮਾਇਆ ਬਣਦੀ ਸੀ ਉਹਨੂੰ ਦੇ ਦਿੰਦੇ ਸੀ। ਤਾਂ ਸੂਰਦਾਸ ਜਿਹੜਾ ਹੈ, ਇੱਕ ਸੇਠ ਨੇ ਕਿਹਾ ਕਿ ਤੂੰ ਸਾਡੇ ਘਰ ਲੱਕੜਾਂ ਸੁੱਟ ਆਇਆ। ਉਹਨਾਂ ਦੇ ਘਰ ਲੱਕੜਾਂ ਸੁੱਟਣ ਗਿਆ, ਇੱਕ ਦਫਾ, ਦੋ ਦਫਾ, ਤਿੰਨ ਦਫਾ, 6 ਮਹੀਨੇ ਲੰਘ ਗਏ, ਉਹ ਤਾਂ ਨਾ ਕੋਈ ਮਾਇਆ ਆ ਰਹੀ ਹੈ ਅਤੇ ਲੱਕੜਾਂ ਲੈ ਕੇ ਜਾ ਰਹੇ ਹੈ। ਸੇਠ ਦੇ ਘਰ ਢੇਰ ਲੱਗ ਗਿਆ ਲੱਕੜਾਂ ਦਾ। ਹੁਣ ਉਹਦੇ ਸੇਠ ਦੇ ਘਰ ਵਾਲੀ ਸੇਠਾਣੀ ਪੁੱਛਦੀ ਹੈ ਕਿ ਸੁਆਮੀ ਜੀ, ਇਤਨੀਆਂ ਲੱਕੜਾਂ ਦੀ ਸਾਨੂੰ ਜ਼ਰੂਰਤ ਨਹੀਂ ਹੈ, ਤੁਸੀਂ ਨਿੱਤ ਇਹ ਲੱਕੜਾਂ ਕਹਿ ਦਿੰਦੇ ਹੋ ਅਤੇ ਨਾ ਕਦੇ ਕੋਈ ਮੇਰੇ ਤੋਂ ਮਾਇਆ ਲੈ ਗਏ। ਸੇਠ ਬੜਾ ਹੈਰਾਨ ਹੋਇਆ ਕਿ ਮੈਂ ਤਾਂ ਇੱਕ ਸੂਰਦਾਸ ਜਿਹੜਾ ਸੀ ਉਹਨੂੰ ਕਿਹਾ ਸੀ ਤੇ ਉਹ ਨਿੱਤ ਲੱਕੜਾਂ ਸੁੱਟ ਕੇ ਜਾਂਦਾ। ਤਾਂ ਘਰ ਵਾਲੀ ਕਹਿੰਦੀ ਮੈਂ ਕੋਈ ਵੇਖਿਆ ਨਹੀਂ ਹੈ ਕਿ ਇੱਥੇ ਕੋਈ ਲੱਕੜਾਂ ਸੁੱਟ ਕੇ ਜਾ ਰਹੇ ਹੈ, ਮੈਨੂੰ ਨਹੀਂ ਪਤਾ ਕਿ ਕੌਣ ਲੱਖ ਕੇ ਜਾ ਰਹੇ ਹੈ। ਤਾਂ ਸੂਰਦਾਸ ਕਹਿੰਦੇ ਆਪਾਂ ਪਤਾ ਕਰੋ ਹੈ ਕੌਣ। ਤਾਂ ਸੇਠ ਨੇ ਪਤਾ ਕੀਤਾ। ਤਾਂ ਜਦੋਂ ਸੂਰਦਾਸ ਘਰ ਲੱਕੜਾਂ ਸਿੱਟਣ ਆਇਆ, ਸੇਠ ਨੇ ਪੁੱਛਿਆ, ਭਾਈ ਤੂੰ ਕੰਮ ਕਾਰ ਕਰਦਾ, ਆਪਣੀ ਮਜ਼ਦੂਰੀ ਹੈ ਤੇਰੀ, ਤੇਰਾ ਇਹ ਰੁਜ਼ਗਾਰ ਹੈ ਤੇਰਾ, ਅਤੇ ਤੂੰ ਬਿਨਾਂ ਵਜ੍ਹਾ ਤੋਂ ਸਾਡੇ ਘਰ ਲੱਕੜਾਂ ਸਿੱਟ ਕੇ ਜਾ ਰਿਹਾ, ਇਹਦਾ ਕਾਰਨ ਕੀ ਹੈ? ਉਹ ਕਹਿੰਦਾ, ਕੋਈ ਕਾਰਨ ਨਹੀਂ ਹੈ ਇਹਦਾ, ਬਸ ਮੈਨੂੰ ਚੰਗਾ ਲੱਗਦਾ, ਤੁਹਾਡੇ ਘਰ ਮੈਂ ਸਿੱਟ ਜਾਂਦਾ। ਤਾਂ ਕਹਿੰਦੇ, ਫਿਰ ਤਾਂ ਸਾਰਿਆਂ ਦੇ ਘਰਾਂ ਦੇ ਸਿੱਟ ਕੇ ਜਾ, ਜੇ ਤੈਨੂੰ ਇਤਨੀ ਚੰਗਾ ਲੱਗਦਾ ਤਾਂ ਹਰ ਇੱਕ ਦੇ ਘਰ ਸਿੱਟ ਕੇ ਜਾ। ਉਹ ਕਹਿੰਦੇ, ਨਹੀਂ। ਕਹਿੰਦੇ, ਮੈਂ ਤੁਹਾਡੇ ਘਰ ਦੇ ਵਿੱਚ ਇੱਕ ਰੱਬ ਦੀ ਕਲਾ ਵੇਖੀ ਹੈ, ਰੱਬ ਦਾ ਜਿਹੜਾ ਬਹੁਤ ਸੋਹਣਾ ਸੁੰਦਰ ਰੂਪ ਵੇਖਿਆ, ਰੱਬ ਨੇ ਜਿਹੜਾ ਬਣਾਇਆ ਹੈ। ਤਾਂ ਇੱਦਾਂ ਦੀ ਖਿੱਚ ਪੈਂਦੀ ਹੈ ਤੁਹਾਡੇ ਘਰ ਆਉਣਾ ਅਤੇ ਤੁਹਾਡੇ ਘਰ ਆ ਕੇ ਬਸ ਰੱਬ ਨੂੰ ਤੱਕਦਾ ਤਾਂ ਮਨ ਦੇ ਵਿੱਚ ਇੱਕ ਸ਼ਾਂਤੀ ਜਿਹੀ ਮਿਲਦੀ ਹੈ। ਉਹ ਕਹਿੰਦਾ, ਮੇਰੇ ਘਰ ਦੇ ਵਿੱਚ ਰੱਬ ਕੀ? ਤਾਂ ਉਹਨੇ ਨਾਂ ਲਿਆ, ਮੰਨ ਲਓ ਉਹਨੇ ਸਿਫਤ ਕੀਤੀ ਸੀ ਆ ਰੱਬ ਦੀ, ਆ ਰੱਬ ਦੇ ਕਿ ਦੁਨੀਆ ਤਾਂ ਬਣਾਈ ਬਹੁਤ ਹੈ, ਪਰ ਤੁਹਾਡਾ ਜਿਹੜੀ ਘਰਵਾਲੀ ਦਾ ਰੰਗ ਹੈ, ਰੂਪ, ਉਹਦੇ ਸਿਫਤ ਕੀਤੀ ਰੱਬ ਦੀ। ਤਾਂ ਜਦੋਂ ਸੇਠ ਦੇ ਨਾਲ ਗੱਲਬਾਤ ਹੋਈ ਹੈ ਤਾਂ ਸੇਠ ਕਹਿਣ ਲੱਗਾ, ਜੇ ਇੱਕ ਤਰਫਾ ਮੈਂ ਵੇਖਾਂ ਤਾਂ ਇੱਕ ਤਰਫਾ ਤਾਂ ਕਹਿ ਸਕਦਾ ਕਿ ਭਾਈ ਤੂੰ ਚਲੋ ਰੱਬ ਦੀ ਸਿਫਤ ਕਰਦਾ ਪਿਆ, ਜੇ ਦੂਜੀ ਤਰਫ ਮੈਂ ਵੇਖਾਂ ਤੇਰੇ ਵੱਲ ਤਾਂ ਤੇਰਾ ਜਿਹੜਾ ਇਹ ਵੇਖਣ ਦਾ ਤਰੀਕਾ, ਮੇਰੇ ਘਰ ਆਉਣ ਦਾ ਤਰੀਕਾ ਤੇਰਾ ਗਲਤ ਹੈ। ਸੇਠ ਬੜਾ ਸਿਆਣਾ ਸੀ। ਤਾਂ ਉਹ ਕਹਿਣ ਲੱਗਾ, ਜੇ ਮੈਂ ਇੱਕ ਤਰਫਾ ਵੇਖਾਂ ਤਾਂ ਮੈਂ ਭਾਵੇਂ ਕਿਸੇ ਦੇ ਕੋਲ ਜਾ ਕੇ ਵੀ ਗੱਲ ਕਰਾਂ, ਬਿਨਾਂ ਵਜ੍ਹਾ ਤੋਂ ਸੇਠ ਘਰ ਨਹੀਂ ਹੈ, ਤੂੰ ਇੱਥੇ ਲੱਕੜਾਂ ਸੁੱਟ ਕੇ ਜਾ ਰਿਹਾ, ਜਦੋਂ ਤੱਕ ਮੇਰੀ ਸੁਆਣੀ ਬਾਹਰ ਨਹੀਂ ਆਉਂਦੀ ਘਰੋਂ, ਉਦੋਂ ਤੱਕ ਤੂੰ ਜਾਂਦਾ ਨਹੀਂ, ਉਹਨੂੰ ਵੇਖ ਕੇ ਜਾਂਦਾ। ਤਾਂ ਜੇ ਮੈਂ ਦੂਜਾ ਪੱਖ ਵੇਖਾਂ ਨਾ, ਤਾਂ ਇੱਕ ਕਦਮ ਨਹੀਂ ਤੂੰ ਇੱਥੋਂ ਮੇਰੇ ਘਰ ਤੋਂ ਪੁੱਟ ਸਕੇਗਾ। ਸੂਰਦਾਸ ਕਹਿੰਦਾ, ਅਸਲ ਦੇ ਵਿੱਚ ਮੇਰਾ ਇਹ ਵੇਖਣ ਦਾ ਨਹੀਂ ਸੀ ਕਿ ਮੈਂ ਤੁਹਾਡੇ ਘਰ ਇੱਦਾਂ, ਸਿਰਫ ਰੱਬ ਦਾ ਰੂਪ ਰੰਗ ਵੇਖ ਕੇ ਕਿ ਰੱਬ ਨੇ ਇਤਨੀ ਸੋਹਣੀ ਕਲਾ ਦੁਨੀਆ 'ਤੇ ਬਣਾਈ ਹੈ, ਬਹੁਤ ਸੋਹਣਾ ਰੰਗ ਬੜਾ ਰੱਬ ਨੇ। ਤਾਂ ਉਹਨੇ ਉਹ ਤੋਂ ਬਾਅਦ ਕਿ ਦੂਜਾ ਇਹਦਾ ਪੱਖ ਵੀ ਹੁੰਦਾ ਦੁਨੀਆ 'ਤੇ। ਸੂਰਦਾਸ ਇਤਨਾ ਨਰਮ ਦਿਲ ਦਾ ਬੰਦਾ ਸੀ, ਇਤਨਾ ਸੀ, ਉਹਨੇ ਵੇਖਿਆ ਕਿ ਜਿਹੜਾ ਸਭ ਕੁਝ ਕਾਰਨ ਇਹ ਨੇ। ਉਹਨੇ ਆਪਣੇ ਨੇਤਰਾਂ ਦੇ ਵਿੱਚ ਸੂਈਆਂ ਮਾਰੀਆਂ, ਨੇਤਰਾਂ ਆਪਣੀ ਰੋਸ਼ਨੀ ਉਹਨੇ ਗਵਾ ਲਈ। ਕਿ ਸਾਰਾ ਕਾਰਨ ਸਿਰਫ ਇਹ ਹੈ ਕਿ ਮੈਂ ਜੇ ਵੇਖਿਆ, ਚੱਲ ਕੇ ਇੱਥੇ ਲੱਕੜਾਂ ਸੁੱਟਣ ਆਇਆ, ਤਾਂ ਇਹਨਾਂ ਨੇਤਰਾਂ ਨੇ ਵੇਖਿਆ। ਇੱਕ ਪੱਖ ਵੇਖਦਾ ਰਿਹਾ, ਦੂਜਾ ਪੱਖ ਮੈਂ ਵੇਖਿਆ ਨਹੀਂ ਹੈ। ਤਾਂ ਭਲਾ ਸੀ ਉਹ ਸੇਠ, ਭਲੀ ਸੀ ਉਹਦੇ ਘਰ ਵਾਲੀ, ਜਿਹਨੇ ਕਦੇ ਕੁਝ ਕਿਹਾ ਨਹੀਂ, ਤਾਂ ਮੇਰਾ ਕੁਝ ਬਚਣਾ ਕੱਖ ਨਹੀਂ ਸੀ ਇੱਥੇ। ਤਾਂ ਉਹਦਾ ਬਕਾਇਦਾ ਗੁਰਬਾਣੀ ਦੇ ਅੰਦਰ ਸੂਰਦਾਸ ਦੀ ਬਾਣੀ ਦਰਜ ਵੀ ਹੈ। ਤਾਂ ਇਹਦੇ ਕਰਕੇ ਸਤਿਗੁਰੂ ਕਹਿੰਦੇ ਨੇ ਬੀਜ ਜਿਹੜਾ ਹੈ ਨਾ ਬੀਜਿਆ, ਕਿਉਂਕਿ ਉਹਦੀ ਸੋਚ ਸਹੀ ਹੈ, ਤਾਂ ਇਹਦੇ ਕਰਕੇ ਸੇਠ ਵੀ ਚੰਗਾ ਸੀ। ਤਾਂ ਹੁਣ ਸੇਠ ਕਰਕੇ ਜਾਂ ਜਿਵੇਂ ਵੀ ਲਾਓ, ਰੱਬ ਦਾ ਉੱਥੇ ਲੱਕੜਾਂ ਸੁੱਟਣ ਗਿਆ, ਰਹਿੰਦੀ ਦੁਨੀਆ ਤੱਕ ਉਹਦਾ ਨਾਂ, ਕਿਉਂਕਿ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਵਿੱਚ ਉਹਨਾਂ ਦੀ ਬਾਣੀ ਦਰਜ ਹੈ ਸੂਰਦਾਸ ਦੀ। ਹੁਣ ਗੁਰੂ ਅਰਜਨ ਦੇਵ ਮਹਾਰਾਜ ਜੀ ਕਹਿੰਦੇ ਨੇ ਬੀਜ ਬੀਜਿਆ ਗਿਆ ਅਤੇ ਬੀਜ ਦਾ ਫਲ ਤੈਨੂੰ ਮਿਲਣਾ ਜ਼ਰੂਰ ਹੈ, ਕਿਸ ਹਿਸਾਬ ਦੇ ਨਾਲ ਤੂੰ ਬੀਜ ਬੀਜ ਰਿਹਾ।
ਖੰਜਰ ਜਿਹੜੇ ਨੇ, ਔਜ਼ਾਰ ਜਿਹੜੇ ਨੇ, ਦੋ ਤਰੀਕੇ ਦੇ ਨੇ। ਇੱਕ ਕਿਸੇ ਨੂੰ ਜ਼ਿੰਦਗੀ ਦਿੰਦੇ ਨੇ ਅਤੇ ਇੱਕ ਜ਼ਿੰਦਗੀ ਖੋਹੰਦੇ ਨੇ। ਡਾਕਟਰ ਨੇ ਕਿਸੇ ਨੂੰ ਜ਼ਿੰਦਗੀ ਦੇਣੀ ਹੈ ਅਤੇ ਜਿਹੜਾ ਹਥਿਆਰ ਜ਼ਾਲਮ ਹੈ ਤੇ ਜਿਹੜਾ ਦੁਨੀਆਦਾਰ ਹੈ, ਤਾਂ ਉਹਦੇ ਹੱਥ ਦੇ ਵਿੱਚ ਹੈ, ਤਾਂ ਉਹ ਜ਼ਿੰਦਗੀ ਖੋਹੰਦਾ ਹੈ। ਸਤਿਗੁਰੂ ਕਹਿੰਦੇ ਨੇ ਬੀਜ ਹੈ, ਔਜ਼ਾਰ ਉਹੀ ਹੈ, ਬੀਜ ਬੀਜਣਾ ਕਿਸ ਤਰੀਕੇ, ਕਿਸ ਭਾਵਨਾ ਦੇ ਨਾਲ ਬੀਜਿਆ ਗਿਆ ਬੀਜ, ਫਲ ਉਹ ਲੱਗੇਗਾ ਤੈਨੂੰ। ਆਪੇ ਬੀਜ ਆਪੇ ਹੀ ਖਾਹੇ। ਸਤਿਗੁਰੂ ਕਹਿੰਦੇ ਨੇ ਜਿੱਦਾਂ ਦਾ ਤੇਰਾ ਬੀਜ ਹੈ ਨਾ, ਤੂੰ ਆਪ ਹੀ ਖਾਵੇਂਗਾ। ਅਤੇ ਬੀਜ ਜਿਹੜਾ ਬੀਜਣਾ ਹੈ ਉਹ ਸੋਚ ਸਮਝ ਕੇ ਬੀਜ। ਸੰਤ ਕੇ ਦੋਖੀ ਕੋ ਅਵਰ ਨਾ ਰਾਖਣ ਹਾਰ। ਦੁਨੀਆ ਤੇ ਜਿੱਥੇ ਮਰਜ਼ੀ ਚਲਿਆ ਜਾਈਂ, ਕਿ ਤੂੰ ਆਖੇ ਮੈਂ ਆਹ ਬੀਜ ਜਿਹੜਾ ਗਲਤ ਬੀਜ ਲਿਆ, ਆਹ ਬੀਜ ਜਿਹੜਾ ਹੁਣ ਮੈਨੂੰ ਚਾਹੀਦਾ ਨਹੀਂ ਹੈ, ਕਿਉਂਕਿ ਧਰਤੀ ਦੇ ਵਿੱਚ ਬੀਜ ਬੀਜਿਆ, ਅੱਜ ਬੀਜ ਲੈ, ਕੱਲ੍ਹ ਬੀਜ ਲੈ, ਕੁਝ ਦਿਨਾਂ ਬਾਅਦ ਪੁੱਟ ਕੇ ਥਾਂ ਬਦਲ ਸਕਦਾ ਹੈ, ਪੁੱਟ ਕੇ ਬੀਜ ਬਦਲ ਸਕਦਾ ਹੈ, ਬਹੁਤ ਤਰੀਕੇ ਕਰ ਸਕਦਾ ਹੈ, ਪਰ ਜਿਹੜਾ ਸਰੀਰ ਰੂਪੀ ਕਰਮ ਰੂਪੀ ਬੀਜ ਬੀਜਿਆ ਗਿਆ ਨਾ, ਉਹ ਤਾਂ ਤੈਨੂੰ ਵੱਢਣਾ ਆਪ ਪੈਣਾ ਹੈ। ਇਹ ਨਹੀਂ ਹੈ ਕਿ ਹੁਣ ਤੇਰੇ ਲਈ ਆਹ ਫਲ ਬੜਾ ਚੰਗਾ ਹੈ ਤੇ ਮੈਂ ਆਹ ਬੀਜਾਂ ਹੁਣ। ਸਤਿਗੁਰੂ ਕਹਿੰਦੇ ਨੇ ਕੁਰੱਤਾ ਬੀਜ ਬੀਜੈ ਨਹੀਂ ਜੰਮੈ। ਕੁਰੱਤਾ ਰੁੱਤ ਦੇ ਵਿੱਚ ਬੀਜਿਆ ਹੋਇਆ ਬੀਜ ਹੀ ਫਲਦਾਰ ਹੁੰਦਾ ਅਤੇ ਉਹ ਵੱਧਦਾ ਫੁੱਲਦਾ ਹੈ। ਰੁੱਤ ਦੇ ਵਿੱਚ ਬੀਜਿਆ ਹੋਇਆ ਬੀਜ। ਸਤਿਗੁਰੂ ਕਹਿੰਦੇ ਨੇ ਜਿਹੜਾ ਤੇਰਾ ਬੀਜ ਬੀਜਿਆ ਗਿਆ ਨਾ, ਤਾਂ ਭਾਵੇਂ ਰੁੱਤ ਸੀ ਭਾਵੇਂ ਨਹੀਂ ਸੀ, ਤੇਰਾ ਕਰਮ ਰੂਪੀ ਬੀਜ ਤੇਰੇ ਜਦੋਂ ਸਾਹਮਣੇ ਆਊਗਾ, ਤੂੰ ਇਹ ਨਹੀਂ ਕਹੇਂਗਾ ਫਿਰ ਕਿ ਜਿਹੜਾ ਬੀਜੈ ਬਿਖ ਮੰਗੈ ਅੰਮ੍ਰਿਤ, ਬੀਜ ਲਿਆ ਜ਼ਹਿਰ ਤੇ ਮੰਗਦਾ ਤੂੰ ਅੰਮ੍ਰਿਤ ਹੈ। ਜਿਹੜਾ ਤੂੰ ਬੀਜੇਂਗਾ ਉਹੀ ਤੇਰੇ ਸਾਹਮਣੇ ਆ, ਅਵਰ ਨਾ ਰਾਖਣ ਹਾਰ। ਤੂੰ ਜਿੱਥੇ ਮਰਜ਼ੀ ਫਿਰ ਤਰਲੇ ਕਰ ਲਈਂ, ਉਹ ਬੀਜ ਤੈਨੂੰ ਖਾਣਾ ਹੀ ਹੈ, ਉਹ ਬੀਜ ਤੈਨੂੰ ਭੋਗਣਾ ਹੀ ਪੈਣਾ। ਸਤਿਗੁਰੂ ਕਹਿੰਦੇ ਨੇ ਨਾਨਕ ਸੰਤ ਭਾਵੈ ਤਾਂ ਲਏ ਉਬਾਰ। ਦੁਨੀਆ ਤੇ ਤੈਨੂੰ ਰੱਖਣ ਵਾਲਾ ਵੀ ਕੋਈ ਨਹੀਂ ਹੈ ਅਤੇ ਤੈਨੂੰ ਉਬਾਰਨ ਵਾਲਾ ਵੀ ਹੈ, ਤੈਨੂੰ ਤਾਰਨ ਵਾਲਾ ਵੀ ਹੈ, ਉਹ ਨੇ ਸਿਰਫ ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ। ਨਾਨਕ ਸੰਤ ਭਾਵੈ ਤਾਂ ਲਏ ਉਬਾਰ। ਕਿ ਜਿਨ੍ਹਾਂ ਭਲੇ ਬੰਦਿਆਂ ਦਾ ਤਾਂ ਸ਼ਾਨ ਦੇ ਖਿਲਾਫ ਬੋਲੇ ਹੈ, ਉਹਨਾਂ ਦੀ ਨਿੰਦਿਆ ਕੀਤੀ ਹੈ, ਉਸੇ ਜ਼ਬਾਨ ਤੋਂ ਕਿਤੇ ਉਹਨਾਂ ਦੀ ਸਿਫਤ ਕਰਦੇ ਨੇ, ਸਤਿਗੁਰੂ ਕਹਿੰਦੇ ਤੂੰ ਤਰ ਸਕਦਾ ਹੈ, ਤੇਰਾ ਪਾਰ ਉਤਾਰਾ ਹੋ ਸਕਦਾ ਹੈ। ਅਤੇ ਉਹ ਸਲੀਕਾ ਜਿਹੜਾ ਹੈ ਮਿਲਣਾ ਹੈ, ਗੁਰੂ ਗ੍ਰੰਥ ਸਾਹਿਬ ਜੀ ਮਹਾਰਾਜ ਜੀਆਂ ਦੇ ਕੋਲ ਮਿਲਣਾ ਹੈ। ਅਤੇ ਤੈਨੂੰ ਇਹ ਨਿਤ ਪੁਕਾਰਦੇ ਨੇ, ਆਵੋ ਸਿੱਖ ਸਤਿਗੁਰੂ ਕੇ ਪਿਆਰਿਓ, ਗਾਵੋ ਸੱਚੀ ਬਾਣੀ। ਸਲੀਕਾ ਦੇ ਰਹੇ ਨੇ ਜ਼ਿੰਦਗੀ ਦਾ ਸਾਨੂੰ, ਇੱਕ ਜ਼ਿੰਦਗੀ ਜਿਉਣ ਦਾ ਸਤਿਗੁਰੂ ਸਾਨੂੰ ਢੰਗ ਦਿੰਦੇ ਨੇ। ਤੇ ਜਿਹੜਾ ਢੰਗ ਲੈਂਦੇ ਨੇ ਸੰਗਤ ਜੀ, ਉਹੀ ਉੱਭਰਦੇ ਨੇ, ਉਹੀ ਮੰਨ ਲਓ ਆਪਣੇ ਆਪ ਨੂੰ ਤਾਰਦੇ ਨੇ। ਲੋਕ ਸੁਖੀਏ ਪਰਲੋਕ ਸੁਹੇਲੇ ਕਰਦੇ ਨੇ। ਸਮਾਪਤੀ ਦਾ ਸਮਾਂ ਹੋਈਆਂ ਭੁੱਲਾਂ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ।